ਹੋ ਗਿਆ ਆ ਕੇ ਗਿਆ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ ਵਾਪਸ ਪਾਸ ਦਾ ਖੇਡਦਾ ਗਿਆ ਮਨ ਕੇ ਵਾਪਸ ਨਹੀਂ ਆਇਆ ਕਿਹਦੇ ਬਰਥਡੇ ਤੇ ਗਿਆ ਦੱਸਿਆ ਨਾ ਕੁਝ ਨਾ ਕੁਝ ਨਹੀਂ ਦੱਸ ਕੇ ਗਿਆ ਸਾਨੂੰ ਨਹੀਂ ਪਹਿਲਾਂ ਵੀ ਜਾਂਦਾ ਕਦੇ ਹਾਂਜੀ ਜੋ ਪਹਿਲਾਂ ਵੀ ਜਾਂਦਾ ਸੀ ਆ ਜਾਂਦਾ ਸੀ ਵਾਪਸ ਮਨ ਕੇ ਹੋਣੀ ਨਹੀਂ ਯਾਰ ਕੋਈ ਨਹੀਂ ਆਇਆ ਕੁੜੀ ਭਾਈ ਚੱਲ ਗਏ ਬਾਅਦ ਚ ਮੈਂ ਰੋਟੀ ਖਾ ਕੇ ਚੱਲ ਗਿਆ ਬਾਅਦ ਚ ਇਹਨਾਂ ਨੂੰ ਸ਼ਾਮੀ ਆਣ ਕੇ ਮੈਂ ਪੁੱਛਿਆ ਵੀ ਛੋਟਾ ਕਿਤੇ ਗਿਆ ਉਹ ਕੰਦੇ ਵੀ ਉਹ ਜਨਮ ਦਿਨ ਦੀ ਪਾਰਟੀ ਤੇ ਗਿਆ ਆ ਤੇ ਬਸ ਉਸ ਦਿਨ ਤੋਂ ਅਹੀਂ ਇਹ ਗੰਦੇ ਵੀ ਆ ਜੂਗਾ ਕੋਈ ਨਹੀਂ ਦਾ ਬਾਅਦ ਚ ਨਾ ਕਿਸੇ ਨੂੰ ਕੋਹ ਦੱਸ ਕੇ ਗਿਆ ਅਸੀਂ ਬੜਾ ਲੱਬਿਆ ਨੂੰ ਬੜੀ ਦੂਰ ਤੱਕ ਫਿਰ ਕੇ ਆਏ ਅਸੀਂ ਤਰਨ ਤਰਨਾ ਕੋ ਉਹ ਆਏ ਅਸੀਂ ਜ਼ੋਰਦ ਰੇ ਸਾਰੇ ਕਿਤੇ ਵੇਖ ਪਰ ਨਹੀਂ ਨਾ ਕੋਈ ਅਦਾ ਪਤਾ ਫੋਨ ਨੰਬਰ ਵੀ ਬੰਦ ਹੋ ਗਿਆ ਦਾ ਬੇਟੇ ਤੱਕ ਨਾ ਗੁੱਲਾ ਸੀ ਕੀ ਗੱਲ ਬਾਤ ਹੈ ਕੋਈ ਗੱਲ ਬਾਤ ਨਹੀਂ 5 ਵਜੇ ਗਿਆ ਹੈਪੀ ਬਰਥਡੇ ਤੇ ਗਿਆ ਕੋਈ ਝੜਿਆ ਨਹੀਂ ਕੋਈ ਝਗੜਿਆ ਨਹੀਂ ਆ ਕਿਆ ਹੋਇਆ ਕਿ ਗਿਆ ਮੈਂ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ ਵਾਪਸ ਖਾਸ ਦਾ ਖੇਡਦਾ ਗਿਆ ਮਨ ਕੇ ਵਾਪਸ ਨਹੀਂ ਆਇਆ ਕਿਹਦੇ ਬਰਥਡੇ ਤੇ ਗਿਆ ਦੱਸਿਆ ਨੀ ਕੁਝ ਨਾ ਕੁਝ ਨਹੀਂ ਦੱਸ ਕੇ ਗਿਆ ਸਾਨੂੰ ਨਹੀਂ ਪਹਿਲਾਂ ਵੀ ਜਾਂਦਾ ਕਿਤੇ ਹਾਂਜੀ ਜੋ ਪਹਿਲਾਂ ਵੀ ਜਾਂਦਾ ਸੀ ਆ ਜਾਂਦਾ ਸੀ ਵਾਪਸ ਮਨ ਕੇ ਹੁਣ ਨਹੀਂ ਯਾਰ ਕੋ ਨਹੀਂ ਆਇਆ ਕੀ ਕੋਈ ਲੱਗਦਾ ਨਹੀਂ ਕਿ ਇਹਨੇ ਕੋਈ ਅਗਵਾ ਕਰ ਲਿਆ ਹੋਵੇ ਜਾਂ ਕੋਈ ਲੈ ਗਿਆ ਹੋਵੇ ਕੁਝ ਨਾ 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 ਕੋਈ ਬਾਤ ਨਹੀਂ ਹੋਈ ਇਹ ਤੁਹਾਨੂੰ ਪਤਾ ਨਹੀਂ ਮਹਾਰਾਜ ਜਾਣਦਾ ਵੀ ਕੀ ਹੋਇਆ ਕੀ ਨਹੀਂ ਇਹ ਤੇ ਉਹਨ ਪਰਮਾਤਮਾ ਹੀ ਜਾਣੇਗਾ ਕੋਈ ਲੈਣ ਦੇਣ ਤੇ ਨਹੀਂ ਹੈਗਾ ਕਿਸੇ ਦਾ ਸਾਡਾ ਵੈਰ ਵਿਰੋਧ ਕੇ ਨਾ ਹੈ ਨਹੀਂ ਕਿੰਨੇ ਦਿਨ ਤੀਨੇ ਤਰੀਕ ਦਾ ਗਿਆ ਇਹ ਜੋ ਤੁਹਾਨੂੰ ਪਹਿਲਾਂ ਦੱਸਿਆ ਕਿੰਨੇ ਦਿਨ ਹੋ ਗਏ ਅੱਜ 21 ਦਿਨ 18 ਤਰੀਕ ਦਾ ਗਿਆ ਅੱਜ ਵੀਰਵਾਰ ਨੂੰ ਦਰ ਆ ਵੀਰਵਾਰ ਸ਼ਾਮ ਨੂੰ ਗਿਆ 5 ਵਜੇ ਦਰਖਾਸਤ ਦਿੱਤੀ ਕੋਈ ਪੁੱਛ ਹਾਂਜੀ ਹਾਂਜੀ ਕੀ ਮੰਗ ਕਰਦੇ ਕੋਈ ਮੰਗੇ ਸਾਡਾ ਪੁੱਤ ਲੱਭ ਜੀ ਮੰਗ ਕਰਦੇ ਹਾਂਜੀ ਕੀ ਮੰਗ ਕਰਦੇ ਜੋ ਸਰਦਾਂ ਦੇਵੋਗੇ ਸਾਡਾ ਪੁੱਤ ਵਾਪਸ ਚਾਹੀਦਾ ਬਸ ਅੱਜ ਵਿੱਚ ਕੀ ਨਾਂ ਆਇਆ ਤੁਹਾਡਾ ਦੇ ਕੀ ਭਰਾ ਦਾ ਕੀ ਨਾਂ ਕੀ ਗੱਲ ਸਿੰਘ ਨਾਂ ਭਰਾ ਦਾ ਕੋ ਲਾਲ ਸਿੰਘ ਹਾਂਜੀ ਕੀ ਗੱਲ ਹੈ ਹਾਂਜੀ ਕੀ ਗੱਲਬਾਤ ਹੋਈ ਆ ਸਰ ਗੱਲਬਾਤ ਕੋਈ ਨਹੀਂ ਮੈਂ ਤਾਂ ਦੁਕਾਨ ਤੇ ਕੰਮ ਕਰਦਾ ਆ ਕਾਰੰਦਾ ਤੇ ਮੈਂ ਰੋਟੀ ਖਾਣ ਆਇਆ ਦੁਪਹਿਰੇ 3 ਵਜੇ ਤੇ ਇੱਥੇ ਉਦੋਂ ਇੱਥੇ ਸੀ ਤੇ ਕੋਟੀ ਪਾ ਕੇ ਚਲ ਗਏ ਆ ਕੋਟੀ ਪਾ ਕੇ ਚਲ ਗਏ ਬਾਅਦ ਚੋਂ ਮੈਂ ਰੋਟੀ ਖਾ ਕੇ ਚੜ ਗਿਆ ਬਾਅਦ ਚੋਂ ਇਹਨਾਂ ਨੂੰ ਸ਼ਾਮੀ ਆਣ ਕੇ ਮੈਂ ਪੁੱਛਿਆ ਵੀ ਛੋਟਾ ਕਿੱਥੇ ਗਿਆ ਉਹ ਕਹਿੰਦੇ ਵੀ ਉਹ ਜਨਮ ਦਿਨ ਦੀ ਪਾਰਟੀ ਤੇ ਗਿਆ ਆ ਤੇ ਬਸ ਉਸ ਦਿਨ ਤੋਂ ਅਹੀਂ ਵੀ ਕਹਿੰਦੇ ਵੀ ਆ ਜਾਊਗਾ ਕੋਈ ਨਹੀਂ ਉਹਦਾ ਬਾਅਦ ਚੋਂ ਨਾ ਕਿਸ ਨੂੰ ਕੋਈ ਦੱਸ ਕੇ ਗਿਆ ਅਹੀਂ ਬੜਾ ਲੱਬਿਆ ਨੂੰ ਬੜੀ ਦੂਰ ਤੱਕ ਫੇਰ ਕੇ ਆਏ ਅਸੀਂ ਤਰਨ ਤਾਰਨਾ ਕੋ ਹੋ ਆਏ ਅਸੀਂ ਗੁਰਦਾਰੇ ਸਾਰੇ ਕਿਤੇ ਵੇਖ ਆ ਪਰ ਨਹੀਂ ਨਾ ਕੋਈ ਅਦਾ ਪਤਾ ਫੋਨ ਨੰਬਰ ਵੀ ਬੰਦ ਹੋਣ ਡਿਆ ਦਾ ਬਸ ਮੇਰਾ ਇਹੋ ਗੱਲ ਹੋਈ ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਕੋਈ ਸ਼ੱਕ ਹੈਗਾ ਕਿਸੇ ਤੇ ਨਹੀਂ ਸ਼ੱਕ ਨਹੀਂ ਕਿਸੇ ਤੇ ਹੈਗਾ ਕਿਸੇ ਨੇ ਵੀ ਨਾ ਤੇ ਸਾਡਾ ਕਿਸੇ ਨੇ ਵਹਿ ਰਿਆ ਅਸੀਂ ਕੰਮਕਾਰ ਵਾਲੇ ਬੰਦੇ ਆ ਵੀ ਮੈਂ ਸਾਰੀ ਦਿਹਾੜੀ ਦੁਕਾਨ ਤੇ ਰਹਿੰਦਾ ਤੇ ਬਾਕੀ ਉਹ ਇੱਥੇ ਘਰ ਦਾ ਹੀ ਕੰਮ ਕਰਦਾ ਡਾੜੀ ਦਾ ਤੁਹਾਡਾ ਭਰਾ ਹੈ ਕਿ ਤੁਹਾਨੂੰ ਦੱਸਿਆ ਵੀ ਕਿਹਨਾ ਪ੍ਰੇਮ ਸੰਬੰਧ ਹੋਣ ਉਹਦੇ ਨਹੀਂ ਕਿਸੇ ਨਾਲ ਲੜਕੀ ਨਾਲ ਜਾਂ ਕਿਸੇ ਨਾਲ ਕੋਈ ਨਹੀਂ ਕੰਪਲੇਂਟ ਕੀਤੀ ਹੈ ਉਮਲੇਟ ਕੀਤੀ ਆ ਤੇ ਬਾਕੀ ਉਹ ਕੋਈ ਹਤਾ ਪਤਾ ਹੀ ਨਹੀਂ ਚੱਲਿਆ ਰਿਹਾ ਸਾਨੂੰ ਕੀ ਜਾਂਦੀ ਪੁਲਿਸ ਪੁਲਿਸ ਨੂੰ ਮਿਲੇ ਨਹੀਂ ਉਹਨਾਂ ਦੱਸੇ ਨਹੀਂ ਕੱਖ ਵੀ ਇੰਤਿਆਰ ਅੱਜ ਕੀ ਮੰਗ ਕਰਦੇ ਜੋ ਮੰਗੇ ਹੋਈ ਆ ਵੀ ਮੰਗੇ ਆ ਵੀ ਸਾਡਾ ਭਰਾ ਲੱਭਿਆ ਜਾਵੇ ਜਿੰਨੀ ਜਲਦੀ ਹੋ ਸਕਦਾ ਆ ਵੀ ਅਸੀਂ ਬੜੇ ਦਿਨਾਂ ਤੋਂ ਖੱਜਲ ਖਰਾਬ ਹੁੰਦੇ ਮੈਂ ਵੀ ਹੁਣ ਕੰਮਕਰ ਵਾਲਾ ਬੰਦਾ ਵੀ ਕੰਮਕਰ ਵਾਲੇ ਬੰਦੇ ਦੁਖੀ ਆ ਸਾਰੇ ਹਾਂਜੀ ਭਾਜੀ ਹੈਪੀ ਬਰਥਡੇ ਤੇ ਗਿਆ ਇੱਥੋਂ ਸ਼ਾਮੀ ਸਾਨੂੰ 5:10 ਵਜੇ ਦੱਸ ਕੇ ਗਿਆ ਮੈਂ ਹੈਪੀ ਬਰਥਡੇ ਤੇ ਜੱਲਿਆ ਮੇਰੇ ਯਾਰ ਦਾ ਵੀ ਬਰਥਡੇ ਆ ਤੇ ਅਹੀਂ ਅਗਾ ਚੱਲ ਹੋ ਕੇ ਤੇ ਆਜੀ ਛੇਤੀ ਤੇ ਮੁੜ ਕੇ ਗਿਆ ਤੇ ਮੁੜ ਕੇ ਆਇਆ ਹੀ ਨਹੀਂ ਉਸ ਦਿਨ ਤੋਂ ਅਹੀਂ ਜਿਉਂ ਢੀਕ ਦੇ ਰਾਇ ਜਿਉਂ ਢੀਕ ਦੇ ਰਾਇ ਮੁੜਕੇ ਰਿੱਤੇ ਦਾਨਾਂ ਦੇ ਲੱਭਣ ਡੇ ਪਏ ਮੁੜਕੇ ਗੋਦਾਰਾਂ ਦੇ ਲੱਭਣ ਡੇ ਪਏ ਤੇ ਅਜੇ ਅੱਜ ਤੱਕ ਨਹੀਂ ਮਿਲਨੇ ਕੋਈ ਸੁਨਾ ਪਤਾ ਮਿਲ ਨਹੀਂ ਸਕਿਆ ਸਾਨੂੰ ਤੇ ਇਹ ਕਾ ਇਹ ਆ ਵੀ ਬਹੁਤ ਕਿਰਪਾ ਹੋਏ ਜੇ ਕੋਈ ਦੱਸ ਦੇ ਭੈਣ ਭਰਾ ਤੇ ਅਹੀਂ ਤੇ ਰੋਟੀ ਵੀ ਨਹੀਂ ਖਾਦੀ ਦੋਹਾਂ ਨੇ ਦੋਹਾਂ ਜੀਆਂ ਨੇ ਵੀ ਇਹ ਕੀ ਬਣਾ ਸਾਡੇ ਨੇ ਕਿੰਨੇ ਦਿਨ ਹੋ ਗਏ ਹਾਂਜੀ ਕਿੰਨੇ ਦਿਨ ਹੋ ਗਏ ਹਾਂਜੀ 1 ਕੀ ਦਿਨ ਹੋ ਗਏ ਅਚ ਜੀ ਹਾਂਜੀ ਦਰਖਾਸਤ ਕੀ ਤੇ ਦਰਖਾਸਤ ਦਿੱਤੀ ਆ ਜੀ ਕੀ ਗੱਲ ਪੁਲਿਸ ਹੂੰ ਪੁਲਿਸ ਕੀ ਗੱਲ ਪੁਲਿਸ ਨੇ ਨਹੀਂ ਕੁਝ ਕੀਤਾ ਸਾਨੂੰ ਤੇ ਫਿਰ ਆਪਾਂ ਦਰਖਾਸਤ ਦੇ ਕੇ ਦਰ ਘਰ ਨੂੰ ਆ ਗਏ ਕੋਈ ਬਾਅਦ ਚ ਪੁੱਛ ਕੇ ਪਿੰਨਾ ਕੋਈ ਪੁੱਛ ਕੇ ਚ ਨਹੀਂ ਕੀ ਮੰਗ ਕਰਦੇ ਜੀ ਮੰਗ ਇਹ ਉਹ ਕਰਦੇ ਵੀ ਸਾਡਾ ਪੁੱਤ ਲੱਭ ਜੇ ਕੀ ਘਰ ਨੂੰ ਆ ਜੇ ਤੇ ਸਭ ਕੋ ਵਿੱਚ ਹੀ ਆ ਜਾਂਦਾ ਪੀ ਹੋਰਾਂ ਹੀ ਦੇ ਕੋ ਨਾਕੇ ਨੂੰ ਫੜਾ ਸਕਦੇ ਨਾ ਪੜ ਸਕਦੇ ਆ ਤੇ ਸਾਡਾ ਕੇ ਨਾ ਵੈਰ ਵਿਰੋਧ ਹੈ ਹੀ ਨਹੀਂ ਕਿ ਜਾਂ ਕੇ ਨਾ ਵੈਰ ਵਿਰੋਧ ਹੋਵੇ ਤੇ ਆਪਾਂ ਸਾਡਾ ਪੁੱਤ ਹੀ ਘਰ ਨੂੰ ਆਜੇ ਇੰਨੀ ਬੜੀ ਖਤੇ ਹੈ ਕੋਈ ਸ਼ੱਕ ਹੈ ਤੁਹਾਨੂੰ ਕੇ ਨਹੀਂ ਨਹੀਂ ਸ਼ੱਕ ਕਿਸੇ ਤੇ ਨਹੀਂ ਸਾਡਾ ਕੇ ਨਾ ਲੜਾਈ ਝਗੜਾ ساری ਉਮਰ ਚ ਹੀ ਨਹੀਂ ਹੋਇਆ ਪੀ ਆਹ ਇਹ ਨਹੀਂ ਲੜਾਈ ਝਗੜੇ ਵਾਲੇ ਬੰਦੇ ਨਹੀਂ ਆਈਂਦੇ ਤੇ ਇਹ ਆ ਵੀ ਚਲੋ ਸਾਡਾ ਪੁੱਤ ਜੇ ਬਾਹਰ ਕੇ ਨਾ ਗਿਆ ਵੀ ਆ ਮੁੰਡੇ ਮੰਡੇ ਨਾਲ ਵੀ ਤੇ ਉਹ ਘਰ ਨੂੰ ਆਜੇ ਇੰਨੀ ਬੜਾ ਚੁਗਰਿਆ